ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Partap Singh Bajwa ਦੇ ਉੱਤੇ ਹੋਈ FIR ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ Partap Singh Bajwa ਹੋਰਾਂ ਨੇ ਵੀ ਪੁਲਿਸ ਦੇ ਅੱਗੇ ਜਾ ਕੇ ਪੇਸ਼ ਹੋਣਾ ਹੈ ਤੇ ਜਾਣਕਾਰੀ ਇਹ ਵੀ ਹੈ ਕਿ ਉਹਨਾਂ ਨੇ highcourt ਦਾ ਰੁਖ ਵੀ ਕਰ ਲਿਆ ਹੈ। ਤੇ ਦੂਜੇ ਪਾਸੇ Sukhpal Singh Khaira ਨੇ ਇਸ ਮਾਮਲੇ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਹੈ ਤੇ ਉਹਨਾਂ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸਾਬਤ ਹੋ ਗਿਆ ਹੈ ਕਿ ਇਹ ਪੰਜਾਬ ਹੁਣ ਪੁਲਿਸ ਸਟੇਟ ਬਣ ਚੁੱਕਿਆ ਹੈ। ਹੋਰ ਕੀ ਕਹਿਣਾ Sukhpal Singh Khaira ਦਾ, ਆਓ ਤੁਹਾਨੂੰ ਸੁਣਾਉਣੇ ਆ।
ਦੋਸਤੋ, ਜਿਹੜਾ ਕੱਲ ਇੱਕ ਝੂਠਾ ਪਰਚਾ ਦਰਜ ਕੀਤਾ ਸਰਦਾਰ Partap Singh Bajwa, leader of opposition ਤੇ, ਉਹਦੇ ਕਈ ਪਹਿਲੂ ਨੇ, ਲੇਕਿਨ ਸਭ ਤੋਂ ਇੰਪੋਰਟੈਂਟ ਪਹਿਲੂ ਇਹ ਹੈ ਕਿ ਹੁਣ ਪੰਜਾਬ ਵਿੱਚ ਸਾਬਤ ਹੋ ਗਿਆ ਕਿ ਇਹ ਪੁਲਿਸ ਸਟੇਟ ਹੈ। ਇਹਦੇ ਵਿੱਚ ਹੁਣ ਬੋਲਣ ਤੇ ਵੀ ਕੇਸ ਰਜਿਸਟਰ ਕੀਤਾ ਜਾ ਸਕਦਾ। ਮਤਲਬ ਨਾਰਮਲ ਕੋਰਸ ਵਿੱਚ ਕੋਈ ਕ੍ਰਾਈਮ ਤੁਸੀਂ ਕਮਿਟ ਕਰਦੇ ਹੋ, ਕਤਲ ਕਰਦੇ ਹੋ, ਕੋਈ ਅਟੈਂਪਟ ਟੂ ਮਰਡਰ ਕਰਦੇ ਹੋ, ਕੋਈ ਹੋਰ ਸੱਟ ਪੇਟ ਵੱਜਦੀ ਆ, ਤਾਂ ਫਿਰ ਕੇਸਿਸ ਰਜਿਸਟਰ ਹੁੰਦੇ ਸੀਗੇ। ਲੇਕਿਨ ਹੁਣ ਤਾਂ ਇਸ ਅਖੌਤੀ ਜਿਹੜੀ ਬਦਲਾਅ ਦੀ ਸਰਕਾਰ ਆ ਜਾਂ ਬਦਲੇ ਦੀ ਸਰਕਾਰ ਆ, ਇਹ ਮਹਿਜ਼ ਬੋਲਣ ਨਾਲ ਕੇਸ ਰਜਿਸਟਰ ਕਰ ਦਿੰਦੀ ਆ। ਔਰ ਹਾਸੋਹੀਣੀ ਪਰਚਾ ਇਹ ਆ ਕਿ ਪਹਿਲਾਂ ਸਵੇਰੇ ਚੀਫ ਮਿਨਿਸਟਰ ਬੋਲਦਾ bhagwant mann ਕਿ ਬਾਜਵੇ ਨੂੰ ਕਿੱਥੇ ਪਤਾ ਵਾ ਕਿ ਬੰਬ ਕਿੱਥੇ ਨੇ, ਇਹ ਦਹਿਸ਼ਤ ਫੈਲਾ ਰਿਹਾ ਹੈ ਜੀ, ਇਹ ਲੋਕਾਂ ਨੂੰ ਧਮਕਾ ਰਿਹਾ ਜੀ, ਜੇ ਇਹਦੇ ਕੋਲ ਜਾਣਕਾਰੀ ਆ ਤੇ ਅਸੀਂ ਪੁਲਿਸ ਵਾਲੇ ਭੇਜਣ ਲੱਗੇ ਦੱਸੇ। ਬਾਅਦ 'ਚ ਇੱਕ AIG rank ਦੀ ਅਫਸਰ ਇਹਦੇ ਘਰ ਵਿੱਚ ਜਾਂਦੀ ਕਿ ਸਾਨੂੰ ਜਾਣਕਾਰੀ ਦਿਓ। ਉਸ ਤੋਂ ਬਾਅਦ ਸ਼ਾਮ ਲਗਭਗ 6:30 ਵਜੇ ਇੱਕ ਕਾਂਸਟੇਬਲ ਦੇ ਕੋਲੋਂ ਇੱਕ ਸਰਵਿੰਗ ਲੀਡਰ ਆਫ ਆਪੋਜੀਸ਼ਨ ਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਂਦਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਅਗਰ ਇਹ ਪੁਲਿਸ ਸਟੇਟ ਨਹੀਂ ਗੀ ਤੇ ਹੋਰ ਕੀ ਆ? ਮਤਲਬ ਹਰ ਥਾਂ ਪੁਲਿਸ ਦਾ ਇਸਤੇਮਾਲ ਕੀਤਾ ਜਾ ਰਿਹਾ। ਕਿਸਾਨਾਂ ਨੂੰ ਕੁੱਟਣਾ ਤਾਂ ਪੁਲਿਸ ਚਾਹੀਦੀ ਆ, ਕੋਈ ਕਾਰਕੁਨ ਕੁੱਟਣੇ ਆ ਮਾਲਵਿੰਦਰ ਸਿੰਘ ਮਾਲੀ ਵਰਗੇ ਤਾਂ ਪੁਲਿਸ ਚਾਹੀਦੀ ਆ, ਜੇ ਆਪੋਜੀਸ਼ਨ ਨੂੰ ਤਹਿਸ ਨਹਿਸ ਕਰਨਾ, ਉਹਨਾਂ ਨੂੰ ਖਦੇੜਨਾ, ਉਹਨਾਂ ਨੂੰ ਧਮਕਾਉਣਾ ਤਾਂ ਫਿਰ ਪੁਲਿਸ ਚਾਹੀਦੀ ਆ। ਮਤਲਬ ਹੁਣ ਪੰਜਾਬ ਦੇ ਵਿੱਚ bhagwant mann ਦਾ ਜਿਹੜਾ ਰਾਜ ਹੈ, ਮੈਂ ਤਾਂ ਇਹ ਲਫ਼ਜ਼ ਕੋਇਨ ਕੀਤਾ ਕਿ ਇਹ ਹੁਣ ਪੁਲਿਸ ਸਟੇਟ ਹੈ। ਅੱਛਾ, ਅੱਗੇ ਆਓ, ਕਹਿੰਦੇ ਜੀ ਕਿ ਦਹਿਸ਼ਤ ਫੈਲਾ ਰਿਹਾ Partap Singh Bajwa. ਮੈਂ ਪੁੱਛਣਾ ਚਾਹੁੰਦਾ bhagwant mann ਨੂੰ ਕਿ ਜਦੋਂ ਦਿੱਲੀ ਦੀ ਚੋਣਾਂ ਵਿੱਚ ਅਰਵਿੰਦ ਕੇਜਰੀਵਾਲ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ, ਇਲੈਕਸ਼ਨ ਚੱਲ ਰਹੀ ਸੀ, ਤੇ ਕਹਿੰਦਾ जो यमुना दरिया है, दिल्ली में आ रहा है पानी, उसमें बीजेपी की हरियाणा सरकार ने जहर मिला दिया है। ਅੱਛਾ, ਉਹ ਦਹਿਸ਼ਤ ਨਹੀਂ ਸੀਗੀ ਕਿ ਲੋਕਾਂ ਨੂੰ ਟੈਰਰਾਈਜ਼ ਕਰਨਾ ਕਿ ਤੁਸੀਂ ਪਾਣੀ ਨਹੀਂ ਪੀਣਾ, ਤੁਸੀਂ ਮਰ ਜਾਓਗੇ, ਤੁਹਾਡੀਆਂ ਮੌਤਾਂ ਹੋ ਜਾਣਗੀਆਂ? ਇੱਥੇ ਕਹਿ ਰਿਹਾ ਕਿ ਬਾਜਵਾ ਧਮਕਾ ਰਿਹਾ ਵਾ, ਤੇ ਉੱਥੇ ਸਿੱਧੀ ਸਿੱਧੀ ਧਮਕੀ ਲੋਕਾਂ ਨੂੰ ਦਿੱਤੀ ਜਾ ਰਹੀ ਸੀ ਕਿ ਤੁਹਾਡੀ ਮੌਤ ਹੋ ਸਕਦੀ ਜੇ ਤੁਸੀਂ ਯਮੁਨਾ ਦਰਿਆ ਦਾ ਪਾਣੀ ਪੀਤਾ। ਪਰ ਕੇਜਰੀਵਾਲ ਤੇ ਤਾਂ ਕੋਈ ਕੇਸ ਰਜਿਸਟਰ ਨਹੀਂ ਕੀਤਾ। ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂਬਰ ਪਾਰਲੀਮੈਂਟ ਸੀ bhagwant mann, ਜਦੋਂ ਮੋਦੀ ਸਾਹਿਬ ਦੀ ਸਰਕਾਰ ਬਣੀ ਪਹਿਲੀ ਵਾਰੀ, ਉਦੋਂ ਇਹਨੇ ਇੱਕ ਵਾਰੀ ਜਾ ਕੇ ਪਾਰਲੀਮੈਂਟ ਦੇ ਪ੍ਰੈਮਿਸਿਸ ਦੇ ਅੰਦਰ ਲਾਈਵ ਕਰਤਾ ਸੀਗਾ ਤੇ ਬੋਲ ਕੇ ਨੁਕਤਾਚੀਨੀ ਕੀਤੀ ਕੇਂਦਰ ਸਰਕਾਰ ਦੀ ਤੇ ਪਾਰਲੀਮੈਂਟ ਦੀ ਪ੍ਰੋਸੀਡਿੰਗਸ ਦੀ। ਇਹਦੇ ਤੇ ਵੀ ਕੋਈ ਕੇਸ ਰਜਿਸਟਰ ਨਹੀਂ ਹੋਇਆ। ਸੋ ਮਤਲਬ ਕਿ ਹੁਣ ਲੈਵਲ ਸਾਡੇ ਪੰਜਾਬ ਦਾ ਇੱਥੋਂ ਤੱਕ ਡਿੱਗ ਚੁੱਕਾ ਵਾ ਕਿ ਅਸੀਂ ਕਿਸੇ ਦੀ ਬੋਲਬਾਣੀ ਨੂੰ ਵੀ ਸਵੀਕਾਰ ਨਹੀਂ ਕਰ ਸਕਦੇ। ਆਪਾਂ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਬਹੁਤ ਬੁਰੀ ਹਾਲਾਤ ਨੇ, ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਬਹੁਤ ਪਿਛਲੇ ਦਿਨਾਂ ਵਿੱਚ ਗ੍ਰੇਨੇਡ ਅਟੈਕਸ ਹੋਏ ਨੇ, ਪਤਾ ਨਹੀਂ ਕਿੰਨੇ ਲੋਕ ਚੁੱਪ ਚਪੀਤੇ ਗੈਂਗਸਟਰਸ ਨੂੰ ਫਿਰੌਤੀਆਂ ਦੇ ਚੁੱਕੇ ਨੇ। ਪਿੰਡ ਪੱਧਰ ਤੱਕ, ਕਸਬਿਆਂ ਪੱਧਰ ਤੱਕ ਜਿਹੜੇ ਐਕਸਟੋਰਸ਼ਨ ਦੀਆਂ ਕਾਲਸ ਆ ਰਹੀਆਂ ਨੇ ਤੇ ਬਹੁਤ ਸਾਰੇ ਲੋਕੀ ਡਰਦੇ ਭੈ ਚ ਆਉਂਦੇ ਕਿ ਜੇ ਪੁਲਿਸ ਨੂੰ ਦੱਸਿਆ, ਇਹਨਾਂ ਨੇ ਵੀ ਉਹਨਾਂ ਨੂੰ ਦੱਸ ਦੇਣਾ ਵਾ, ਤੇ ਕਿਉਂ ਨਾ ਆਪਾਂ ਸਿੱਧੇ ਇਹਨਾਂ ਨੂੰ ਪੈਸੇ ਦੇ ਦਈਏ। ਔਰ ਵੈਸੇ ਵੀ ਦਿਨ ਦਿਹਾੜੇ ਕਤਲੋਗਾਰਤ, ਇਹਨਾਂ ਦੇ ਆਪਣੇ ਇੱਕ ਬੋਕਰ ਪਾਰਟੀ ਦੇ ਸਰਪੰਚ ਨੇ ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਸਬ ਇੰਸਪੈਕਟਰ ਦਾ ਕਤਲ ਕੀਤਾ, ਉਹ ਵੀ ਡੀਐਸਪੀ ਤੇ ਐਸਐਚਓ ਦੇ ਸਾਹਮਣੇ। ਤਾਂ ਕੀ ਆਪੋਜੀਸ਼ਨ ਜਿਹੜੀ ਹੈ ਉਹਨੂੰ ਅਧਿਕਾਰ ਨਹੀਂਗਾ ਕਿ ਲਾਅ ਐਂਡ ਆਰਡਰ ਤੇ ਕੁਐਸਚਨ ਕਰ ਸਕੇ? ਔਰ ਐਵੇਂ ਕਹਿ ਦੇਣਾ ਕਿ bajwa ਪਾਕਿਸਤਾਨ ਦਾ ਏਜੰਟ, ਤੁਹਾਨੂੰ ਲੱਗਦਾ ਮੇਰੇ ਵੀਰੋ ਕਿ ਜਿਹੜੇ ਪੰਜਾਬ ਦੇ ਵਿੱਚ ਰਾਜਨੀਤੀ ਕਰਦੇ ਨੇ ਉਹ ਪਾਕਿਸਤਾਨ ਦੇ ਏਜੰਟ ਹੋ ਸਕਦੇ? ਕੋਈ ਗੱਲ ਦੀ ਸਿਰ ਪੈਰ ਹੋਣਾ ਚਾਹੀਦਾ। ਔਰ ਖੁਦ ਜਿਹੜਾ bhagwant mann ਆ ਤੇ ਪੰਜਾਬ ਪੁਲਿਸ ਆ, ਇਹਨਾਂ ਨੇ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀਗੀ ਖਰੜ ਪੁਲਿਸ ਸਟੇਸ਼ਨ ਜਾਂ ਸੀਆਈਏ ਸਟਾਫ ਵਿੱਚ, 1.5 ਸਾਲ ਝੂਠ ਬੋਲਦੇ ਰਹੇ ਨੇ। 1.5 ਸਾਲ highcourt ਤੋਂ ਜਦੋਂ ਜੁੱਤੀਆਂ ਪਈਆਂ ਤਾਂ ਫਿਰ ਕਹਿੰਦੇ ਜੀ ਇੱਕ ਡੀਐਸਪੀ ਨੂੰ ਜ਼ਿੰਮੇਵਾਰ ਠਹਿਰਾਤਾ। ਤੁਹਾਨੂੰ ਲੱਗਦਾ ਕਿ ਇੱਕ ਡੀਐਸਪੀ ਇਕੱਲਾ ਹੀ ਲਾਰੈਂਸ ਬਿਸ਼ਨੋਈ ਵਰਗੇ ਇੱਕ ਵੱਡੇ ਗੈਂਗਸਟਰ ਦੀ ਇੰਟਰਵਿਊ ਜੇਲ੍ਹ 'ਚ ਬੈਠਾ ਕਰਾ ਸਕਦਾ ਸੀਗਾ? ਉਹਦੇ ਨਾਲ ਅੱਗੇ ਹੋਰ SSP, DIG, IG, ADG, DGP level ਦੇ ਆਫਸਰਸ ਦੀ ਪਨਾਹ ਪੁਸ਼ਤੀ ਹੋਊਗੀ, ਉਹਨਾਂ ਨੂੰ ਸ਼ਰਨ ਹੋਊਗੀ, ਲੇਕਿਨ ਇਕੱਲੇ ਇੱਕ ਡੀਐਸਪੀ ਗੁਰਸ਼ੇਰ ਸਿੰਘ ਨੂੰ ਡਿਸਮਿਸ ਕਰਕੇ ਤੇ ਆਪਣੇ ਗਲੋਂ ਜਿਹੜੀ ਸੀਗੀ ਉਹ ਇਲਜ਼ਾਮ ਲਾ ਦਿੱਤੇ ਨੇ। ਦੋਸਤੋ, ਮੈਂ ਤਾਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ bhagwant mann, ਅਸਲ ਵਿੱਚ ਸਰਕਾਰ ਇਹਨਾਂ ਦੀ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਸਾਰੇ ਪਾਸੇ।
ਦੱਸ ਦਈਏ ਕਿ partap singh bajwa ਵੱਲੋਂ ਜੋ ਬਿਆਨ ਦਿੱਤਾ ਗਿਆ, ਉਹਦੇ ਉੱਤੇ ਕਾਫੀ ਵਿਵਾਦ ਹੋ ਰਿਹਾ ਹੈ। ਇੱਕ ਪਾਸੇ congress ਵੱਲੋਂ ਅੱਜ chandigarh ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ mohali ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਮੋਰਚਾ ਖੋਲ੍ਹ ਦਿੱਤਾ ਹੈ, ਯਾਨੀ ਕਿ mohali ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰਦਰਸ਼ਨ ਦੀ ਤਿਆਰੀ ਖਿੱਚ ਲਈ ਗਈ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।